ਪਾਟੇ ਪੁਰਾਣੇ ਪਾਉਂਦਾ ਹਾਂ ਮੈਂ, ਪਾਟੇ ਪੁਰਾਣੇ ਪਾਉਂਦਾ ਹਾਂ ਮੈਂ, ਰੋਜ਼ ਹੀ ਤੋਪੇ ਲਾਉਂਦਾ ਹਾਂ ਮੈਂ। ਪਾਟੇ ਪੁਰਾਣੇ ਪਾਉਂਦਾ ਹਾਂ ਮੈਂ, ਰੋਜ਼ ਹੀ ਤੋਪੇ ਲਾਉਂਦਾ ਹਾਂ ਮੈਂ। ਕਦੇ ਕਦੇ ਰੁੱਖੀ ਵੀ ਨਹੀਂ ਜੁੜਦੀ, ਕਦੇ ਕਦੇ ਰੁੱਖੀ ਵੀ ਨਹੀਂ ਜੁੜਦੀ, ਪਾਣੀ ਨਾਲ ਭੁੱਖ ਮਿਟਾਉਂਦਾ ਹਾਂ ਮੈਂ। ਜੋ ਹੱਕ ਦੱਬ ਗਏ ਕਮਜ਼ੋਰਾਂ ਦਾ, ਜੋ ਹੱਕ ਦੱਬ ਗਏ ਕਮਜ਼ੋਰਾਂ ਦਾ, ਉਹ ਰੱਜ ਜਾਣ ਇਹੋ ਚਾਹੁੰਦਾ ਹਾਂ ਮੈਂ। ਭਾਵੇਂ ਇਕੱਲਾ ਹਾਂ ਇਸ ਸਫ਼ਰ ਦੇ ਵਿੱਚ, ਭਾਵੇਂ ਇਕੱਲਾ ਹਾਂ ਇਸ ਸਫ਼ਰ ਦੇ ਵਿੱਚ, ਮੰਜ਼ਿਲ ਵੱਲ ਕੁਝ ਕਦਮ ਰੋਜ਼ ਵਧਾਉਂਦਾ ਹਾਂ ਮੈਂ, ਕੁਝ ਕਦਮ ਰੋਜ਼ ਵਧਾਉਂਦਾ ਹਾਂ ਮੈਂ। ਚੰਨ ਬਣਨ ਦੀ ਤਾਂਘ ਹੈ ਦਿਲ ਵਿੱਚ, ਚੰਨ ਬਣਨ ਦੀ ਤਾਂਘ ਹੈ ਦਿਲ ਵਿੱਚ, ਲਾਲ ਬੌਨਾ ਘੱਟ ਹੀ ਨਜ਼ਰ ਆਉਂਦਾ ਹਾਂ ਮੈਂ, ਘੱਟ ਹੀ ਨਜ਼ਰ ਆਉਂਦਾ ਹਾਂ ਮੈਂ।